ਸਾਰੇ ਜਿੰਨੇ ਮੁੰਡੇ ਸੀ ਉਹ ਰੋਜ਼ ਟਰਾਲੀਆਂ ਭਰ ਕੇ ਮਿੱਟੀ ਲੈ ਕੇ ਜਾਂਦੇ ਸੀ ਉੱਧਰ ਨੂੰ ਸਵੇਰ ਰਾਤ ਨੂੰ ਆਪਣੇ ਕੁੜੀਆਂ ਆਪਣੇ ਭੈਣਾਂ ਸਭ ਆਪਣੇ ਬੋਰੀਆਂ ਭਰਦੇ ਸੀ ਤੇ ਸਵੇਰ ਨੂੰ ਅਸੀਂ ਟਰਾਲੀਆਂ ਭਰ ਕੇ ਲੈ ਜਾਂਦੇ ਸੀ ਉੱਥੇ ਹਾਂਜੀ ਪਹਿਲਾਂ ਸਨ 76 'ਚ ਵੀ ਹਾਲ ਦੇਖੇ ਜਦੋਂ ਪਾਣੀ ਬਹੁਤ ਆਇਆ ਸਾਡੇ ਕੂਮਕਲਾ ਹਲਕੇ ਦੇ ਵਿੱਚ ਤੇ ਸਾਰੇ ਪਾਣੀ ਸੀਗਾ ਫਿਰ ਉਸ ਤੋਂ ਬਾਅਦ 88 'ਚ ਵੀ ਆਇਆ ਤੇ ਹੁਣ ਆ 20-25 ਸਾਲ ਦਾ ਨਹੀਂ ਪਾਣੀ ਇਕੱਠੇ ਆਇਆ ਹੁਣ ਬਾਰਿਸ਼ੇ ਨਹੀਂ ਸੀਗੀਆਂ ਪਰ ਇਹ ਬੜਾ ਬਿਆਨਤਾ ਜੀ ਇਹ ਬਹੁਤ ਕੁਝ ਕਰ ਸਕਦਾ ਹਾਂ ਪਾਣੀ ਟੁੱਟਿਆ ਜੂਰ ਹੈ ਪਰ ਪਾਣੀ ਬਾਹਰ ਨਹੀਂ ਨਿਕਲਿਆ ਬਾਂਦ ਤੋਂ ਜਰਿਆਮਤ ਪਾਣੀ ਡਾਉਣੇ ਹੋ ਰਿਹਾ ਜੇ بارش ਨੇ ਮਿਹਰ ਕਰੇ ਮਾਲਕ ਹਜੇ ਫਿਰ ਠੀਕ ਨੇ ਕੋਦਰ ਦੀਆਂ ਜਾਂ ਇਲਾਕੇ ਦੀਆਂ ਅਲੱਗ-ਅਲੱਗ ਜਿਹੜੀਆਂ ਖਬਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਅੱਜ ਜਿਹੜਾ ਸਸਹਰਾਲੀ ਦੇ ਵਿੱਚ ਖੜੇ ਆ ਜਿੱਥੇ ਕਿ ਇੱਕ ਸੰਸਥਾ ਵੱਲੋਂ ਜਿਹੜਾ ਹੈਗਾ ਲੰਗਰ ਦਾ ਜਿਹੜੀ ਹੈਗੀ ਆ ਸੇਵਾ ਕੀਤੀ ਜਾ ਰਹੀ ਹੈ ਸਾਡੇ ਨਾਲ ਲੰਗਰ ਜਿਹੜੇ ਵਰਤਾ ਆ ਰਹੇ ਨੇ ਉਹਨਾਂ ਨਾਲ ਵੀ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਲਗਾਤਾਰ ਜਿਹੜਾ ਹੈਗਾ ਇਸ ਸਸਹਰਾਲੀ ਇਲਾਕੇ ਦੇ ਵਿੱਚ ਜਿਹੜਾ ਹੈਗਾ ਹੱਡ ਨੇ ਜਿਹੜੀ ਹੈਗੀ ਮਾਰ ਮਾਰੀ ਸੀਗੀ ਜਿਸ ਤੋਂ ਬਾਅਦ ਜਿਹੜਾ ਇਹ ਬੰਨ ਬੰਨਿਆ ਗਿਆ ਬੰਨ ਨੂੰ ਜਿਹੜਾ ਜਿਹੜਾ ਜੇ ਗੱਲ ਕਰੀਏ ਤਾਂ ਆਰਮੀ ਨੇ ਵੀ ਆਪਣਾ ਮੋਰਚਾ ਸੰਭਾਲ ਲਿਆ ਹੋਇਆ ਹੋਰ ਵੀ ਕਈ ਸੰਸਥਾਵਾਂ ਜਿਹੜੀਆਂ ਇੱਥੇ ਪਹੁੰਚੀਆਂ ਚਾਹੇ ਲੀਡਰਾਂ ਦੀ ਗੱਲ ਕਰੀਏ ਲੀਡਰਾਂ ਨੇ ਵੀ ਆ ਕੇ ਆਪਣਾ ਜਿਹੜਾ ਹੈਗਾ ਇੱਥੇ ਬੰਨ ਦਾ ਜਿਹੜੀ ਸਥਿਤੀ ਨੂੰ ਦੇਖਿਆ ਡੀਸੀ ਸਾਹਿਬ ਦੀ ਗੱਲ ਕਰੀਏ ਡੀਸੀ ਸਾਹਿਬ ਵੀ ਪਹੁੰਚੇ ਕਿਉਂਕਿ ਇਹ ਜਿਹੜਾ ਬੰਨ ਹੈਗਾ ਇੱਥੇ ਜਿਹੜੀਆਂ ਬੁਵਾਵਾ ਵੀ ਫੈਲੀਆਂ ਸੀਗੀਆਂ ਕਿ ਇਹ ਬੰਨ ਟੁੱਟ ਗਿਆ ਜੀ ਇਹ ਹੋ ਗਿਆ ਉਸ ਤੋਂ ਬਾਅਦ ਡੀਸੀ ਸਾਹਿਬ ਨੇ ਜਿਹੜਾ ਬਿਆਨ ਵੀ ਦਿੱਤਾ ਸੀਗਾ ਸਾਡੇ ਨਾਲ ਅੰਕਲ ਜੀ ਨੇ ਕਿਹੜੀ ਸੰਸਥਾ ਤੋਂ ਅੰਕਲ ਜੀ ਆ ਜਿਹੜਾ ਲੰਗਰ ਚੱਲ ਰਿਹਾ ਹੈਗਾ ਹਾਂਜੀ ਆ ਨੌਜਵਾਨ ਮੁੰਡੇ ਨੇ ਜਿਹੜੇ ਸਾਡੇ ਨਾਲ ਆਏ ਨੇ ਸਾਡੇ ਬੱਚੇ ਨੇ ਦੋ ਤਾਂ ਮੇਰੇ ਬੇਟੇ ਨੇ ਬਾਕੀ ਨਾਲ ਦੇ ਆਂਡਗਵਾਂ ਚੋਂ ਨੇ ਇਹ ਲੰਗਰ ਦੀ ਗੱਲ ਕਰੀਏ ਬਾਬਾ ਨਾਨਕ ਨੇ ਲੰਗਰ ਚਲਾਇਆ ਸੀਗਾ ਅੱਜ ਜਿਹੜਾ ਹੈਗਾ ਪੰਜਾਬੀ ਜਿਹੜੇ ਚਾਹੇ ਜਿੰਨੀ ਮਰਜ਼ੀ ਮਾੜੀ ਸਥਿਤੀ ਦੇ ਵਿੱਚ ਹੈਗੇ ਆ ਚਾਹੇ ਹੜਾਂ ਦੇ ਵਿੱਚ ਬੈਠੇ ਆ ਪਰ ਫੇ ਵੀ ਲੰਗਰ ਜਿਹੜੇ ਨੇ ਉਹ ਜਗ੍ਹਾ ਲਗਾ ਲਗਾਤਾਰ ਲੱਗੇ ਹੋਏ ਨੇ ਕਿਸ ਤਰ੍ਹਾਂ ਦੇਖਦੇ ਠੀਕ ਆ ਜੀ ਵਧੀਆ ਜੋ ਬਾਬੇ ਨਾਨਕ ਦਾ ਉਹ ਚੱਲ ਲੰਗਰ ਚੱਲਦਾ ਆਉਂਦਾ ਕਿਸੇ ਦਾ ਘਰ ਦਾ ਦਾ ਕੋਈ ਇਲਾ ਨਹੀਂ ਸਕਦਾ ਪਿੰਡ ਦੀ ਨਗਰ ਦੀ ਨਾਲਿਆ ਜੀ ਸਾਰਾ ਇਹ ਕਿੰਨੇ ਦਿਨ ਤੋਂ ਜਿਹੜਾ ਲੰਗਰ ਚੱਲ ਰਿਹਾ ਇਹ ਸਾਨੂੰ 3-4 ਦਿਨ ਹੋ ਗਏ ਜੀ ਆ ਕਿ ਤੇ ਲੰਗਰ ਦੇ ਵਿੱਚ ਦਾਲ ਫੁਲਕਾ ਹੀ ਚੱਲਦਾ ਜਾਂ ਹੋਰ ਵੀ ਦੋ ਦਿਨ ਦਿਨ ਤੋਂ ਅਸੀਂ ਪਰੌਂਠੇ ਸੀ ਆਲੂ ਵਾਲੇ ਪਰੌਂਠੇ ਪਿਆਜ਼ਾਂ ਵਾਲੇ ਪਰੌਂਠੇ ਨਾਲ ਤੇ ਨਾਲ ਅਚਾਰ ਨਾਲ ਗਰਮ ਗਰਮ ਚਾਹ ਨਗਰ ਚੋਂ ਦੁੱਧ ਇਕੱਠਾ ਕੀਤਾ ਸਾਰੇ ਨਗਰ ਦੇ ਸਹੂਲਤਾਂ ਵਾਲੇ ਆ ਜੀ ਇਹ ਬੰਨ ਦੀ ਗੱਲ ਕਰੀਏ ਬੰਨ ਦੇ ਹਾਲਾਤ ਇਸ ਵੇਲੇ ਕੀ ਹੈਗੇ ਦੇਖੋ ਜੀ ਹਜੇ ਤੱਕ ਟੁੱਟਿਆ ਹੋਇਆ ਜਿਹੜੀ ਸਰਕਾਰਾਂ ਲੱਗੀਆਂ ਹੋਈਆਂ ਨੇ ਆਰਮੀ ਲੱਗੀ ਹੋਈ ਆ ਤੇ ਲਾ ਰਹੇ ਨੇ ਬੰਨ ਲਾ ਰਹੇ ਨੇ ਤਾਂ ਜੀ ਬਾਕੀ ਹੁਣ ਦੇਖੋ ਹੁਣ ਜਦੋਂ ਮੌਸਮ ਸਾਫ਼ ਹੋ ਗਿਆ ਬੰਨ ਤਾਂ ਫੇਰ ਹੀ ਲੱਗਣਾ ਵੱਡਾ ਬੰਨ ਤਾਂ ਜੀ ਜਿੱਦਾਂ ਲੋਕ ਕਈ ਅਫਵਾਹਾਂ ਫਲਾ ਦਿੰਦੇ ਨੇ ਕਿ ਆ ਬੰਨ ਟੁੱਟ ਗਿਆ ਜੀ ਆ ਹੋ ਗਿਆ ਕਿਸ ਤਰ੍ਹਾਂ ਦੇ ਦੇ ਉਹ ਤਾਂ ਜੀ ਫਿਰ ਜਿਹੜੇ ਸ਼ਰਾਰਤੀ ਲੋਕ ਨੇ ਉਹੀ ਅਫਵਾਹਾਂ ਟਾਉਂਦੇ ਨੇ ਜਿਹੜੇ ਹਜੇ ਪਾਣੀ ਦਾ ਹੈਗਾ ਬੰਨ ਬੰਨ ਦਾ ਟੁੱਟ ਗਿਆ ਲੇਕਿਨ ਟੁੱਟਣ ਦਾ ਪਾਣੀ ਸਦਾ ਥੱਲੇ ਆ ਜੀ 2 2.5 ਫੁੱਟ ਥੱਲੇ ਆ ਹੁਣ ਢਾਹ ਲੱਗੀ ਸੀ ਜਾਂ ਬੰਨ ਟੁੱਟਿਆ ਢਾਹ ਤਾਂ ਵਨ ਦੇ ਕਈ ਕਈ ਕਿਲੇ ਬਾਹਰੋਂ ਵੀ ਚੱਕ ਲਏ ਉਹਨਾਂ ਤਾਂ ਕਿੰਨੇ ਕ ਪਿੰਡ ਜਿਹੜੇ ਹੈਗੇ ਇਸ ਬੰਨ ਤੇ ਨਾਲ ਲੱਗਦੇ ਹੈਗੇ ਇਹ ਤਾਂ ਕਈ ਨੇ ਹੁਣ ਜਿਵੇਂ ਸਾਡੇ ਮਾਛੀਆਂ ਵੀ ਢਾ ਲੱਗੀ ਸਾਡੇ ਨੇੜੇ ਆ ਪਿੰਡ ਸਾਡੇ ਹਾਦੀ ਵਾਲ ਵੀ ਪਰੇ ਨੂੰ ਲੱਗੀ ਆ ਕਮਾਣੇ ਕੋਲ ਵੀ ਢਾ ਲੱਗੀ ਆ ਪਹਿਲਾਂ ਅਸੀਂ ਉਧਰ ਨੂੰ ਜਾਂਦੇ ਬੇਲਾ ਬਰੰਪਰ ਨੂੰ ਜਾਂਦੇ ਚਮਕੌਰ ਸਾਹਿਬ ਦੇ ਸਾਰੇ ਜਿੰਨੇ ਮੁੰਡੇ ਸੀ ਉਹ ਰੋਜ਼ ਟਰਾਲੀਆਂ ਭਰ ਕੇ ਮਿੱਟੀ ਲੈ ਕੇ ਜਾਂਦੇ ਸੀ ਉਧਰੋਂ ਸਵੇਰ ਰਾਤ ਨੂੰ ਆਪਣੇ ਬੁੜੀਆਂ ਆਪਣੇ ਭੈਣਾਂ ਸਭ ਮੋਰੀਆਂ ਭਰਦੇ ਸੀ ਤੇ ਸਵੇਰ ਨੂੰ ਅਸੀਂ ਟਰਾਲੀਆਂ ਭਰ ਕੇ ਲੈ ਜਾਂਦੇ ਸੀ ਉੱਥੇ ਤੇ ਹੁਣ ਗੱਲ ਕਰੀਏ ਪਹਿਲਾਂ ਤਾਂ ਕਦੀ ਇਸ ਤਰ੍ਹਾਂ ਦੇ ਹਾਲਾਤ ਦੇਖੇ ਪਹਿਲਾਂ ਹਾਂਜੀ ਪਹਿਲਾਂ ਸਨ 76 ਚ ਵੀ ਹਾਲ ਦੇਖੇ ਜਦੋਂ ਵੀ ਪਾਣੀ ਬਹੁਤ ਆਇਆ ਸਾਡੇ ਕੂਮਕਲਾ ਹਲਕੇ ਦੇ ਵਿੱਚ ਤੇ ਸਾਰੇ ਪਾਣੀ ਸੀਗਾ ਫਿਰ ਉਸ ਸਮੇਂ 88 ਚ ਵੀ ਆਇਆ ਤੇ 82 ਚ ਵੀ ਆਇਆ ਫਿਰ ਉਸ ਤੋਂ ਬਾਅਦ ਚ 98 ਚ ਵੀ ਆਇਆ ਤੇ ਹੁਣ ਆ 20 25 ਸਾਲ ਦਾ ਨਹੀਂ ਪਾਣੀ ਇਕੱਠੇ ਆ ਬਾਰਸ਼ੇ ਨਹੀਂ ਸੀ ਗਿਆ ਪਰ ਇਹ ਬੜਾ ਬਿਆਨਤਾ ਜੀ ਇਹ ਬਹੁਤ ਕੁਝ ਕਰ ਸਕਦਾ ਜੇ ਤਾਂ ਪਹਾੜਾਂ ਦੇ ਵਿੱਚ ਲਗਾਤਾਰ ਬਾਰਸ਼ਾਂ ਹੋਈਆਂ ਬੱਦਲ ਫਟੇ ਉਸ ਤੋਂ ਬਾਅਦ ਜਿਹੜਾ ਹੈਗਾ ਮੈਦਾਨੀ ਇਲਾਕਿਆਂ ਦੀ ਗੱਲ ਕਰੀਏ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਕਾਫੀ ਲੋਕਾਂ ਦਾ ਨੁਕਸਾਨ ਵੀ ਹੋਇਆ ਹਾਰਾਂ ਦੇ ਕਾਰਨ ਕਿਸ ਤਰ੍ਹਾਂ ਦੇਖਦੇ ਹਾਂ ਹਾਂਜੀ ਜੇ ਬਾਰਸ਼ ਨੇ ਇੰਨੀਆਂ ਬਾਰਸ਼ ਕਦੇ ਹੋਈ ਨਹੀਂ ਸੀ ਜਿੰਨੀ ਐਸੀ ਪਾਰਸ਼ ਹੋਈ ਆ ਤੇ ਬਾਕੀ ਉਹਦੇ ਘੱਗਰ ਨੇ ਬਹੁਤ ਕਹਿ ਨੁਕਸਾਨ ਕੀਤਾ ਤੁਹਾਨੂੰ ਪਤਾ ਹੀ ਸਮਰੂਰ ਏਰੀਆ ਚ ਤੇ ਬਾਕੀ ਇਹਨੇ ਰਾਵੀ ਤੇ ਬਿਆਸ ਨੇ ਬਹੁਤ ਜਿਆਦਾ ਕਰਤਾ ਚਲੋ ਹਜੇ ਫਿਰ ਵੀ ਇਹ ਆਪਣੇ ਦਾ ਮੇਰ ਹਜੇ ਦਰਿਆ ਦੀ ਬਾਹਰ ਫਸਲਾਂ ਦਾ ਨੁਕਸਾਨ ਨਹੀਂ ਹੋਇਆ ਜਿਹੜਾ ਢਾ ਤੇ 5-5 ਕਿਲੋ ਦੇ ਦੱਸ ਕਿ ਲਈ ਹੋਇਆ ਇਹ ਇਹ ਗੱਲ ਕਰੀਏ ਲੰਗਰ ਦੀ ਤਾਂ ਲੰਗਰ ਕਿੰਨੀਆਂ ਕ ਸੰਸਥਾਵਾਂ ਜਿਹੜੀਆਂ ਹੈਗੀਆਂ ਇੱਥੇ ਚਲਾ ਰਹੀਆਂ ਕਈ ਸੰਸਥਾਵਾਂ ਹੋਈਆਂ ਨੇ ਜੀ ਤੇ ਕਈ ਜਿਵੇਂ ਹੁਣ ਭੈਣੀ ਸਾਹਿਬਾਂ ਨੇ ਲੱਗਿਆ ਹੋਇਆ ਜੀ ਉਹ ਪਿੱਛੇ ਜਲੇਬੀਆਂ ਲੰਗਰ ਚੱਲਦਾ ਗੱਲ ਦਾ ਤੇ ਹੋਰ ਵੀ ਆਏ ਨੇ ਸਾਡੇ ਉਧਰੋਂ ਬੂਥਘੜ ਸਸਰਾਲੀ ਦਾ ਵੀ ਚੱਲਦਾ ਬਾਬੇ ਚੀਤਾਂ ਦਾ ਗੁਰਦਰ ਸਾਹਿਬ ਉਹ ਵੀ ਲੰਗਰ ਲੈ ਕੇ ਆਉਂਦੇ ਨੇ ਉਹਨਾਂ ਦਾ ਵੀ ਚੱਲਦਾ ਜੀ ਕੀ ਅਪੀਲ ਕਰੋਗੇ ਪਬਲਿਕ ਨੂੰ ਪਬਲਿਕ ਨੂੰ ਅਪੀਲ ਹੈ ਜੀ ਉਹ ਮਹਾਰਾਜ ਦਾ ਪਾਣਾ ਜੀ ਜਦੋਂ ਉਹਦੇ ਸਿਰ ਤੇ ਹੀ ਆ ਜੀ ਝੂਠੀਆਂ ਫਾਵਾ ਨਾ ਡਾਓ ਵੀ ਜੋ ਕੁਝ ਹੈ ਡਾਉਂਦੇ ਨੇ ਜੀ ਹਾਂ ਪਾਣਾ ਟੁੱਟਿਆ ਜਰੂਰ ਹੈ ਪਰ ਪਾਣੀ ਬਾਹਰ ਨਹੀਂ ਨਿਕਲਿਆ ਬੰਨ ਤੋਂ ਜਰੇ ਅਮਰ ਪਾਣੀ ਡਾਉਣੇ ਹੋ ਰਿਹਾ ਜੇ ਬਾਅਦਸ਼ਿੰਦ ਮੇਰ ਕਰੇ ਮਾਲਕ ਹਜੇ ਫਿਰ ਠੀਕ ਹੈ ਅੱਜ ਹਕੀਕਤ ਦੇਖਣ ਵਾਸਤੇ ਇਸ ਸਰਾਲੀ ਦੇ ਵਿੱਚ ਜਿਹੜੀ ਹੈਗੀ ਸਾਡੀ ਟੀਮ ਪੁੰਚੀ ਸੀਗੀ ਕੀ ਹਕੀਕਤ ਸੀਗੀ ਕਿਉਂਕਿ ਇਹ ਪੰਨ ਦੀਆਂ ਜਿਹੜੀਆਂ ਅਫਵਾਹਾਂ ਫਲਾਣ ਦੇ ਨਾਲ ਜਿਹੜਾ ਹੈਗਾ ਕਾਫੀ ਲੋਕਾਂ ਦੇ ਵਿੱਚ ਦਹਿਸ਼ਤ ਵੀ ਫੈਲ ਗਈ ਸੀ ਜਿਸ ਕਰਕੇ ਲੋਕਾਂ ਨੂੰ ਜਿਹੜਾ ਹੈਗਾ ਘਰਾਂ ਦੇ ਵਿੱਚ ਜਿਹੜਾ ਹੈਗਾ ਕਈ ਜਗ੍ਹਾ ਜਿਹੜੇ ਹੈਗਾ ਘਰਾਂ ਦੇ ਵਿੱਚ ਅੱਜ ਵੀ ਗੱਲ ਕਰੀਏ ਤਾਂ ਪਾਣੀ ਜਿਹੜਾ ਹੈਗਾ ਖੜਾ ਹੈਗਾ ਵਾ ਪਰ ਲੋਕਾਂ ਦੇ ਵਿੱਚ ਫੇਰ ਵੀ ਜਿਹੜਾ ਹੈਗਾ ਬੜੇ ਹੀ ਉਤਸ਼ਾਹ ਹੈਗਾ ਵਾ ਕਿ ਅਸੀਂ ਘਰਾਂ ਦੇ ਵਿੱਚ ਕਿਤੇ ਵੀ ਜਾਂਦੇ ਹੈਗੇ ਆ ਅਜੇ ਵੀ ਲੋਕ ਜਿਹੜੇ ਨੇ ਪੰਜਾਬੀ ਕਹਿੰਦੇ ਹੁੰਦੇ ਨਾ ਪੰਜਾਬੀ ਕਦੇ ਡਰਦੇ ਨਹੀਂ ਨਾ ਹਰਦੇ ਆ ਅੱਜ ਜੇ ਪੰਜਾਬੀਆਂ ਦੀ ਗੱਲ ਕਰੀਏ ਤਾਂ ਪੰਜਾਬੀਆਂ ਨੇ ਜਗ੍ਹਾ ਜਗ੍ਹਾ ਲੰਗਰ ਲਗਾ ਕੇ ਇਹ ਸਾਬਤ ਕਰ ਦਿੱਤਾ ਕਿ ਅਸੀਂ ਕਿਸੇ ਤੋਂ ਘੱਟ ਨਹੀਂ ਕੈਮਰਾ ਪਰਸਨ ਦੇ ਨਾਲ ਜਨੀ ਤਰੋੜਾ ਸਸਰਾਲੀ